ਜੇਕਰ ਮੈਂ ਇੱਥੇ ਕਾਉਂਸਲਰ ਬਣ ਜਾਂਦਾ, ਸਭ ਤੋਂ ਪਹਿਲਾਂ ਤਾਂ ਜਿਹੜੀਆਂ ਸਾਡੀਆਂ ਇਹ ਪਾਣੀ ਦੀਆਂ ਸਮੱਸਿਆਵਾਂ ਨੇ, ਸਭ ਤੋਂ ਸਾਡੇ ਇੱਥੇ ਸੀਵਰੇਜ ਦਾ ਬੜਾ ਬੁਰਾ ਹਾਲ ਹੈ, ਉਹ ਅਸੀਂ ਕਰਾਵਾਂਗੇ। ਦੂਜੀ ਗੱਲ, ਜਿਹੜੇ ਕੋਈ ਹੋਰ ਪੈਂਡਿੰਗ ਜਿਵੇਂ ਗਲੀਆਂ ਨਾਲੀਆਂ ਦੇ ਕੋਈ ਕੰਮ ਨੇ, ਉਹ ਸਾਰੇ ਅਸੀਂ ਜਿਹੜੇ ਪਹਿਲ ਦੇ ਆਧਾਰ 'ਤੇ ਕਰਾਂਗੇ। ਸਾਡੇ ਮੰਤਰੀ ਸਾਹਿਬ ਨੇ, ਵਿਜੇਂਦਰ ਸਿੰਗਲਾ ਜੀ ਨੇ ਜੋ ਵਿਕਾਸ ਦੇ ਕਾਰਜ ਕੀਤੇ ਨੇ, ਉਹ ਜਿੰਨਾ ਚਿਰ ਉਹ ਮੰਤਰੀ ਰਹੇ ਓਨਾ ਚਿਰ ਹੀ ਕੰਮ ਹੋਏ। ਅੱਜ ਤਿੰਨ ਸਾਲ ਹੋ ਗਏ, ਵਿਕਾਸ ਦਾ ਬਦਲਾਅ ਦਾ ਨਾਅਰਾ ਦੇ ਕੇ ਆਈ ਸਰਕਾਰ ਨੇ ਇੱਕ ਇੱਟ ਵੀ ਇਸ ਵਾਰਡ ਦੇ ਵਿੱਚ ਨਹੀਂ ਲਾਈ।
ਪੰਜਾਬ ਦੇ ਵਿੱਚ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਭਖ ਚੁੱਕਿਆ। ਇਸ ਸਮੇਂ ਅਸੀਂ ਸੰਗਰੂਰ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਮਾਹੌਲ ਦੇਖਣ ਆਏ ਹਾਂ। ਆਖਰਕਾਰ ਸੰਗਰੂਰ ਦੇ ਵਿੱਚ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਕ- ਮਾਹੌਲ ਹੈ, ਕਿਸ ਤਰ੍ਹਾਂ ਕਿਹੜੇ ਮੁੱਦਿਆਂ ਨੂੰ ਲੈ ਕੇ ਸੰਗਰੂਰ ਦੇ ਵਿੱਚ ਵੋਟਾਂ ਮੰਗੀਆਂ ਜਾ ਰਹੀਆਂ ਨੇ। ਇਸ ਸਮੇਂ ਅਸੀਂ ਖੜ੍ਹੇ ਹਾਂ ਨਗਰ ਕੌਂਸਲ ਚੋਣਾਂ ਦੇ ਵਿੱਚ ਸੰਗਰੂਰ ਦੇ ਅਠਾਈ ਨੰਬਰ ਵਾਰਡ ਦੇ ਵਿੱਚ, ਜਿੱਥੋਂ ਕਾਂਗਰਸ ਦੇ ਉਮੀਦਵਾਰ ਨੇ ਅੰਮ੍ਰਿਤ ਲਾਲ ਗਰਗ, ਜਿਨ੍ਹਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਉਹ ਕਿਹੜੇ ਮੁੱਦਿਆਂ ਤੇ ਚੋਣ ਲੜ ਰਹੇ ਨੇ। ਅੰਮ੍ਰਿਤ ਜੀ, ਆਖਰਕਾਰ ਤੁਹਾਡੇ ਇਸ ਵਾਰਡ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ ਚੋਣਾਂ ਦੇ ਵਿੱਚ?
ਸਾਡੇ ਵਾਰਡ 'ਚ ਬਹੁਤ ਵਧੀਆ ਮਾਹੌਲ ਹੈ ਜੀ। ਅਸੀਂ ਵਿਕਾਸ ਦੇ ਮੁੱਦੇ 'ਤੇ ਜਿਹੜਾ ਚੋਣ ਲੜ ਰਹੇ ਹਾਂ। ਸਾਡੇ ਪਿੱਛੇ ਸਾਡੀ ਸਰਕਾਰ ਵੇਲੇ ਸਾਡੇ ਮੰਤਰੀ ਸਾਹਿਬ ਨੇ, ਵਿਜੇਂਦਰ ਸਿੰਗਲਾ ਜੀ ਨੇ ਜੋ ਵਿਕਾਸ ਦੇ ਕਾਰਜ ਕੀਤੇ ਨੇ, ਉਹ ਜਿੰਨਾ ਚਿਰ ਉਹ ਮੰਤਰੀ ਰਹੇ ਓਨਾ ਚਿਰ ਹੀ ਕੰਮ ਹੋਏ। ਅੱਜ ਤਿੰਨ ਸਾਲ ਹੋ ਗਏ, ਵਿਕਾਸ ਦਾ ਬਦਲਾਅ ਦਾ ਨਾਅਰਾ ਦੇ ਕੇ ਆਈ ਸਰਕਾਰ ਨੇ ਇੱਕ ਇੱਟ ਵੀ ਇਸ ਵਾਰਡ ਦੇ ਵਿੱਚ ਨਹੀਂ ਲਾਈ। ਆਪਾਂ ਜਿੱਥੇ ਖੜ੍ਹੇ ਹਾਂ ਇਸ ਗਲੀ ਦੇ ਵਿੱਚ, ਨਾਲ ਹੀ ਗਲੀ ਦੇ ਵਿੱਚ ਮੇਨ ਗਲੀ ਆ ਸਾਡੀ ਮੁਹੱਲੇ ਦੀ, ਉੱਥੇ ਪਾਣੀ ਦਾ ਥੋੜ੍ਹਾ ਜਿਹਾ ਮੀਂਹ ਪੈਣ ਨਾਲ ਵੀ ਲੰਘਣਾ ਦੁੱਭਰ ਹੋ ਜਾਂਦਾ ਅਤੇ ਇੰਨੇ ਦੀ ਗਾਦ ਜਿਹੜੀ ਉੱਥੇ ਚੜ੍ਹ ਜਾਂਦੀ ਹੈ। ਜੇ ਇਹ ਸਰਕਾਰ ਨੇ ਬਿਲਕੁਲ ਵੀ ਇਹਦਾ ਕੋਈ ਵੀ ਹੱਲ ਨਹੀਂ ਕੀਤਾ ਜੀ।
ਜੇਕਰ ਤੁਸੀਂ ਕੌਂਸਲਰ ਬਣ ਜਾਂਦੇ ਹੋ, ਤੁਸੀਂ ਕਿਹੜੇ ਕੰਮ ਨੇ ਜਿਹੜੇ ਇਸ ਵਾਰਡ ਦੇ ਵਿੱਚ ਪਹਿਲ ਦੇ ਆਧਾਰ ਤੇ ਕਰਾਓਗੇ?
ਜੇਕਰ ਮੈਂ ਇੱਥੇ ਕਾਉਂਸਲਰ ਬਣ ਜਾਂਦਾ, ਸਭ ਤੋਂ ਪਹਿਲਾਂ ਤਾਂ ਜਿਹੜੀਆਂ ਸਾਡੀਆਂ ਇਹ ਪਾਣੀ ਦੀਆਂ ਸਮੱਸਿਆਵਾਂ ਨੇ, ਸਭ ਤੋਂ ਸਾਡੇ ਇੱਥੇ ਸੀਵਰੇਜ ਦਾ ਬੜਾ ਬੁਰਾ ਹਾਲ ਹੈ, ਉਹ ਅਸੀਂ ਕਰਾਵਾਂਗੇ। ਦੂਜੀ ਗੱਲ, ਜਿਹੜੇ ਕੋਈ ਹੋਰ ਪੈਂਡਿੰਗ ਜਿਵੇਂ ਗਲੀਆਂ ਨਾਲੀਆਂ ਦੇ ਕੋਈ ਕੰਮ ਨੇ, ਉਹ ਸਾਰੇ ਅਸੀਂ ਜਿਹੜੇ ਪਹਿਲ ਦੇ ਆਧਾਰ 'ਤੇ ਕਰਾਂਗੇ। ਇੱਥੋਂ ਤੱਕ ਕਿ ਮੈਂ ਫੈਸਲਾ ਕੀਤਾ ਵੀ ਜਿਹੜਾ ਕੋਈ ਆਨਰੇਰੀਅਮ ਮੈਨੂੰ ਸਰਕਾਰ ਵੱਲੋਂ ਮਿਲੂਗਾ, ਉਹ ਮੈਂ ਇਸ ਵਾਰਡ ਦੇ ਵਿਕਾਸ 'ਤੇ ਅੱਧਾ ਉਹਦੇ ਵਿੱਚੋਂ ਫੰਡ ਕ੍ਰੀਏਟ ਕਰਕੇ ਇੱਕੀ ਮੈਂਬਰੀ ਕਮੇਟੀ ਬਣਾ ਕੇ ਕਮੇਟੀ ਰਾਹੀਂ ਇਸ ਵਾਰਡ ਦੇ ਉੱਪਰ ਖਰਚ ਕਰੂੰਗਾ।
ਅੱਛਾ, ਤੁਸੀਂ ਇਸ ਵਾਰਡ ਦੀ ਕਮੇਟੀ ਬਣਾਓਗੇ ਬਕਾਇਦਾ?
ਕਮੇਟੀ ਬਣਾਵਾਂਗੇ ਬਕਾਇਦਾ, ਅਤੇ ਜਿਹੜਾ ਮੈਨੂੰ ਆਨਰੇਰੀਅਮ ਮਿਲੂਗਾ ਸਰਕਾਰ ਵੱਲੋਂ, ਉਹਦਾ ਅੱਧਾ ਹਿੱਸਾ ਮੈਂ ਇਸ ਵਾਰਡ ਦੇ ਭਲਾਈ ਵਾਸਤੇ ਲਾਊਂਗਾ।
ਜੇਕਰ ਕਾਂਗਰਸ ਦੀ ਇਸ ਕਮੇਟੀ ਬਣ ਜਾਂਦੀ ਹੈ ਤਾਂ ਇੱਛਾ ਹੈ ਪ੍ਰਧਾਨ ਬਣਨ ਦੀ?
ਇੱਛਾ ਕਿਹਦੀ ਨਹੀਂ ਹੁੰਦੀ, ਰਾਜਨੀਤੀ ਸਭ ਦੀ ਇੱਛਾ ਹੁੰਦੀ ਹੈ।
ਮੇਰੀ ਵੀ ਹੈ।
ਦਾਅਵਾ ਠੋਕੋਗੇ?
ਹਾਂਜੀ, ਨਹੀਂ, ਦਾਅਵਾ ਤਾਂ ਚਲੋ ਪਾਰਟੀ ਦੇ ਨਾਲ ਹੈ, ਪਰ ਮੈਂ ਉਹਦੀ ਵਿਦਇਨ ਪਾਰਟੀ ਦਾ ਗੱਲ ਕਰੂੰਗਾ।
ਅੰਮ੍ਰਿਤ ਜੀ, ਵਾਰਡ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਵੱਧ ਰਹੀਆਂ ਨੇ, ਤੁਸੀਂ ਇਸ ਲਈ ਕੀ ਹੱਲ ਲੱਭ ਰਹੇ ਹੋ?
ਦੇਖੋ, ਬਾ ਇਹ ਬਹੁਤ ਹੀ ਜਿਹੜਾ ਮਾੜਾ ਹਾਲ ਹੈ। ਇਸ ਸਰਕਾਰ ਨੇ ਲਾਅ ਐਂਡ ਆਰਡਰ ਜਿਹੜਾ ਹੈਗਾ ਕਿਤੇ ਵੀ ਮੇਨਟੇਨ ਨਹੀਂ ਹੋ ਰਿਹਾ। ਸਾਰੇ ਪੰਜਾਬ 'ਚ ਜਿਹੜਾ ਇਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ, ਇਸੇ ਇਸੇ ਤਰ੍ਹਾਂ ਹੀ ਸਾਡੇ ਵਾਰਡ 'ਚ ਵੀ ਹੋ ਰਿਹਾ ਹੈਗਾ। ਤੋ ਮੈਂ ਸੋਚ ਰਿਹਾ ਵੀ ਸਾਡੇ ਵਾਰਡ 'ਚ ਕੋਈ ਕਿਸੇ ਪਲਾਨਿੰਗ ਕਰਕੇ, ਕਮੇਟੀ ਦੀ ਸਲਾਹ ਲੈ ਕੇ, ਸਾਰੇ ਸਾਥੀਆਂ ਨਾਲ ਬੈਠ ਕੇ, ਮੇਰੀ ਸਲਾਹ ਕੋਈ ਅ, ਅ, ਗੇਟ ਵਗੈਰਾ ਕੋਈ ਜਿਹੜੇ ਗਲੀਆਂ 'ਤੇ ਲਾਏ ਜਾਣ, ਜਿਵੇਂ ਉੱਧਰ ਰੇਲਵੇ ਪਾਸੇ ਉੱਧਰ ਫੈਂਸਿੰਗ ਹੋਣ ਵਾਲੀ ਹੈ, ਕੋਈ ਤਾਰਾਂ ਵਗੈਰਾ ਲੱਗ ਜਾਣ। ਉਹ ਦੇਖਦੇ ਹਾਂ ਅਸੀਂ ਸਾਰੇ ਬੈਠ ਕੇ ਕੋਈ ਨਾ ਕੋਈ ਇੱਧਰ ਨੂੰ ਵਧਾਵਾਂਗੇ। ਸੀਸੀਟੀਵੀ ਕੈਮਰੇ ਅ, ਦੀ ਜਿਹੜੇ ਕੁਝ ਨਾ ਕੁਝ ਅਸੀਂ ਆਪਣਾ ਕਰਾਂਗੇ।
ਬੰਦ ਕਰਾ ਦੋਗੇ ਲੁੱਟਾਂ ਖੋਹਾਂ?
ਨਹੀਂ, ਲੁੱਟਾਂ ਖੋਹਾਂ ਬੰਦ ਕਰਾਉਣਾ ਤਾਂ ਖੈਰ ਮੇਰੇ ਨਹੀਂ ਵੱਸ ਦੀ ਗੱਲ ਹੈਗੀ, ਲੁੱਟਾਂ ਖੋਹਾਂ ਤਾਂ ਸਰਕਾਰਾਂ ਦੇ ਵੱਸ ਦੀ ਗੱਲ ਹੈ। ਅਸੀਂ ਉਹਦਾ ਕੋਈ ਨਾ ਕੋਈ ਆਪਦੇ ਪੱਧਰ ਤੇ ਜਿੰਨਾ ਕੁ ਵੀ ਉਪਾਅ ਕਰ ਸਕਦੇ ਹੋ, ਮੈਂ ਕੋਸ਼ਿਸ਼ ਕਰਾਂਗੇ ਕੰਟਰੋਲ ਕਰਨ ਦੀ।
ਤੁਸੀਂ ਤਸਵੀਰਾਂ ਵੇਖ ਰਹੇ ਹੋ, ਅਠਾਈ ਨੰਬਰ ਵਾਰਡ ਤੋਂ ਵਿਖਾ ਰਹੇ ਹਾਂ, ਜਿੱਥੇ ਅੰਮ੍ਰਿਤ ਲਾਲ ਗਰਗ ਲਗਾਤਾਰ ਪ੍ਰਚਾਰ ਕਰ ਰਹੇ ਨੇ।